ਹੈਗੀ ਆ ਅਹ ਕੀ ਸਰ ਮੈਟਰ ਕੀ ਹੈਗਾ ਸੀਗਾ?
ਅੱਜ ਸਵੇਰ ਦੀ ਗੱਲ ਸੀ, ਸਾਢੇ ਪੰਜ ਵਜੇ ਮੇਰਾ ਮੇਰੀ ਬੈਲ ਮਾਰੀ, ਮੈਂ ਬਾਹਰ ਆਇਆ ਤੇ ਦੇਖਿਆ ਚਾਲੀ ਤੋਂ ਪੰਜਾਹ ਆਦਮੀ ਸਿਵਲ ਦੇ ਔਰ ਕੁਛ ਪੰਜਾਬ ਦੇ ਪੁਲਿਸ ਦੇ ਮੁਲਾਜ਼ਮ ਆ ਕੇ ਮੇਰਾ ਬੂਹਾ ਖੋਲ੍ਹਿਆ। ਮੈਨੂੰ ਕਹਿੰਦੇ ਵੀ ਤੁ- ਹਾਂਜੀ ਦੱਸੋ ਜੀ, ਮਨਦੀਪ ਕੌਣ ਹੈ? ਮੈਂ ਵੀ ਮਨਦੀਪ ਮੇਰਾ ਭਤੀਜਾ ਹੈ, ਉਹ ਪਿੰਡ ਰਹਿੰਦਾ ਮੱਲਵਾਲ। ਤੇ ਉਹ ਕੀ ਕੰਮ ਕਰਦਾ? ਮੈਂ ਕਿਹਾ ਉਹ ਤਾਜ ਰੈਸਟੋਰੈਂਟ ਚਲਾਉਂਦਾ। ਤੇ ਤੁਸੀਂ ਕੀ ਕਰਦੇ ਹੋ? ਮੈਂ ਕਿਹਾ ਮੈਂ ਸਿਟੀ ਰਿਜ਼ੋਰਟ ਚਲਾਉਣਾ। ਤੇ ਤੇ ਮਨਦੀਪ ਕਿੱਥੇ ਮਿਲੇਗਾ? ਮੈਂ ਕਿਹਾ ਮਨਦੀਪ ਘਰ ਮਿਲੇਗਾ, ਮਨਦੀਪ ਤਾਂ ਮੇਰੇ ਕੋਲ ਰਹਿੰਦਾ ਨਹੀਂ। ਤੇ ਉਹ ਕਹਿੰਦੇ ਜੋ ਸਿਟੀ ਰਿਜ਼ੋਰਟ ਦੇ ਮਾਲਕ ਕੌਣ ਨੇ? ਮੈਂ ਕਿਹਾ ਜੀ ਮੈਂ ਆ। ਕਹਿੰਦੇ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇਹਦਾ ਮਾਲਕ ਮਨਦੀਪ ਸਿੰਘ ਹੈ। ਮੈਂ ਕਿਹਾ ਨਹੀਂ ਜੀ, ਮਨਦੀਪ ਸਿੰਘ ਇਹਦਾ ਮਾਲਕ ਨਹੀਂ ਹੈ, ਇਹਦਾ ਮਾਲਕ ਮੈਂ ਆ। ਤੇ ਉਸ ਤੋਂ ਬਾਅਦ ਵੀ ਮੈਨੂੰ ਮੇਰੇ ਸਟਾਫ ਨੂੰ ਇਹਨਾਂ ਨੇ ਮੇਰੇ ਸਟਾਫ ਨੂੰ ਦੇ ਸਾਰੇ ਮੋਬਾਈਲ ਫੋਨ ਰੱਖ ਕੇ ਤੇ ਸਾਰੇ ਸਾਰੇ ਪੈਲਸ ਦੀ ਤਲਾਸ਼ੀ ਲਈ ਇਹਨਾਂ ਨੇ। ਸਭ ਤਲਾਸ਼ੀ ਲੈ ਕੇ ਲੈਣ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇਹ ਤਾਂ ਮਨਦੀਪ ਦਾ ਰਿਜ਼ੋਰਟ ਨਹੀਂ ਹੈ, ਤੇ ਇਹਨਾਂ ਨੇ ਫਿਰ ਵਾਪਸ ਮੈਨੂੰ ਕਹਿੰਦੇ ਵੀ ਸੌਰੀ, ਸਾਨੂੰ ਗਲਤ ਇਨਫੋਰਮੇਸ਼ਨ ਮਿਲੀ ਹੈ ਵੀ, ਪਰ ਪਰ ਮੈਂ ਕਿਹਾ ਜੇ ਜੇ ਲੋੜ ਹੈ ਤੇ ਮੈਂ ਤੁਹਾਡੇ ਨਾਲ ਮਨਦੀਪ ਦੇ ਨਾਲ ਪਿੰਡ ਚਲੇ ਜਾਣਾ। ਨਹੀਂ, ਕਹਿੰਦੇ ਸਾਡੀ ਟੀਮ, ਇੱਕ ਟੀਮ ਆਲਰੇਡੀ ਉੱਥੇ ਪਹਿਲਾਂ ਪਹੁੰਚੀ ਵੀ ਹੈ ਤੇ ਉਹ ਉਹ ਉੱਥੇ ਇਨਵੈਸਟੀਗੇਸ਼ਨ ਕਰ ਰਹੀ ਹੈ, ਤੁਸੀਂ ਤੁਸੀਂ ਆਰਾਮ ਕਰੋ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਮੈਂ ਟੈਨਸ਼ਨ ਲੈਣ ਦੀ ਲੋੜ ਤਾਂ ਹੈ। ਫਿਰ ਮੈਂ ਉਹਨਾਂ ਦੇ ਨਾਲ ਇੱਥੇ ਤਾਜ ਹੋਟਲ ਆ ਗਿਆ। ਉਹਨਾਂ ਨੇ ਤਾਜ ਹੋਟਲ ਦੀ ਸਾਰੇ ਦੀ ਟੋਟਲ ਤਲਾਸ਼ੀ ਲਈ ਦੋ ਘੰਟੇ ਲਗਾ ਕੇ। ਫਿਰ ਮੈਨੂੰ ਪਤਾ ਲੱਗਾ ਵੀ ਪਿੰਡ ਵੀ ਇਹਨਾਂ ਨੇ ਦੋ ਢਾਈ ਘੰਟੇ ਸਾਰੇ ਘਰ ਦੀ ਤਲਾਸ਼ੀ ਲਈ ਹੈ। ਅਸੀਂ ਵਾਰ-ਵਾਰ ਪੁੱਛਣ ਤੇ ਵੀ ਸਾਨੂੰ ਦੱਸੋ ਵੀ ਤੁਹਾਨੂੰ ਕੀ ਇੰਟੀਮੇਸ਼ਨ ਹੈ, ਤੁਸੀਂ ਅਹ, ਕਿਸ ਆਧਾਰ ਤੇ ਸਾਡੇ ਘਰ ਦੀ ਤਲਾਸ਼ੀ ਲੈ ਰਹੇ ਹੋ? ਬਸ ਸਾਡੇ ਕੋਲ ਪ੍ਰੂਫ ਨੇ, ਅਸੀਂ ਤੁਹਾਨੂੰ ਵਿਖਾਵਾਂਗੇ, ਤੁਹਾਨੂੰ ਦਿਖਾਵਾਂਗੇ। ਕੋਈ ਉਹਨਾਂ ਸਾਨੂੰ ਪ੍ਰੂਫ ਨਹੀਂ ਦਿਖਾਇਆ। ਸਾਡੇ ਘਰ ਦੀ ਫੁੱਲ ਤਲਾਸ਼ੀ, ਸਾਡੇ ਪੈਲੇਸ ਦੀ ਤਲਾਸ਼ੀ, ਸਾਡੇ ਘਰ ਦੇ ਬੂਹੇ, ਮੇਰੀ ਕਲੋਨੀ ਦੇ ਬਾਹਰ ਗੱਡੀਆਂ, ਪੈਲਸ ਦੇ ਵਿੱਚ ਗੱਡੀਆਂ, ਉਹ ਪਿੰਡ ਦੇ ਵਿੱਚ ਗੱਡੀਆਂ, ਜਿਵੇਂ ਕਿ ਅਸੀਂ ਕਿੱਡੇ ਵੱਡੇ ਵੱਡੇ ਕੋਈ ਗਲਤ ਕੰਮ ਕਰਨ ਵਾਲੇ ਹੁੰਦੇ ਆ। ਵੀ ਇੱਦਾਂ ਕਰਕੇ ਸਾਡੀ ਇਹਨਾਂ ਨੇ ਸੁਬਾਹ ਚਾਰ ਵਜੇ ਤੋਂ ਲੈ ਕੇ ਨੌ ਵਜੇ ਤੀਕ ਇਹਨਾਂ ਨੇ ਪੂਰੀ ਸਾਡੇ ਘਰ ਦੀ ਤਲਾਸ਼ੀ ਲਈ। ਸਾਨੂੰ ਕੋਈ ਇੰਟੀਮੇਸ਼ਨ ਦਿੱਤੀ, ਸਾਨੂੰ ਕੋਈ- ਤੁਹਾਨੂੰ ਕਿਹਨੇ ਭੇਜਿਆ ਹੈ, ਕਿੱਥੋਂ ਤੁਸੀਂ ਆਏ ਹੋ, ਕਿਉਂ ਆਏ ਹੋ, ਕੀ ਬਸ ਬਸ ਤੁਹਾਡੇ ਲਿੰਕ ਨੇ, ਤੁਹਾਡੇ ਤੁਹਾਡੇ ਫੋਨ ਤੇ ਕਾਲਾਂ ਆਉਂਦੀਆਂ ਨੇ। ਮੈਂ ਸਾਨੂੰ ਤਾਂ ਦਿਹਾੜੀ 'ਚ ਦੋ ਸੌ ਕਾਲ ਆਉਂਦੀ ਹੈ, ਤੇ ਜੀ ਕੀ ਉਹ ਸਾਰੇ ਸਮਗਲਰ ਨੇ ਕਿ ਸਾਨੂੰ ਕੀ ਪਤਾ? ਜੇ ਅਸੀਂ ਕਿਸੇ ਨਾਲ ਕੋਈ ਬੈਕ ਕਾਲ ਕੀਤੀ ਹੈ ਜਾਂ ਕਿਸੇ ਨਾਲ ਕੋਈ ਕੋਈ ਦੁਬਾਰਾ ਗੱਲਬਾਤ ਕੀਤੀ ਤਾਂ ਸਾਨੂੰ ਦੱਸਿਆ ਜਾਵੇ, ਪਰ ਸਾਡੇ ਨਾਲ ਸਾਡੇ ਨਾਲ ਇੱਦਾਂ ਨਾ ਕਰੋ ਤੁਸੀਂ ਜੋ ਕੁਝ ਕਰ ਰਹੇ ਹੋ। ਉਹ ਕਹਿੰਦੇ ਵੀ ਸਾਡੇ ਮੇਰੇ ਭਤੀਜੇ ਦਾ ਫੋਨ ਉਹ ਸਾਰਾ ਲੈ ਗਏ। ਕਹਿੰਦੇ ਤੁਸੀਂ ਸਾਡੀ ਵੈਬਸਾਈਟ ਹੈਗੀ ਹੈ, ਉਹ 'ਤੇ ਗੱਲ ਕਰ ਲਓ, ਉਹ ਤੁਸੀਂ ਕੋਰਟ 'ਚ ਜਾ ਕੇ ਆਪਦਾ ਫੋਨ ਲੈ ਲਓ।
ਇਹ ਕਿੱਥੋਂ ਆਏ ਹੈਗੇ ਸੀਗੇ?
ਇਹ ਜੀ ਹਾਂ, ਐਨ ਆਈ ਟੀਮ ਸੀ ਇਹ, ਕੋ ਦੱਸਦੇ ਦਿੱਲੀ ਤੋਂ ਆਏ ਨੇ, ਕੁਝ ਨਾਲ ਲੋਕਲ ਪੁਲਿਸ ਸੀ, ਕੁਝ ਨਾਲ ਡੀਸੀ ਪੁਲਿਸ, ਡੀਸੀ ਦਫ਼ਤਰ ਦੇ ਕਰਮਚਾਰੀ ਸੀ ਕੁਝ ਨਾਲ।
N I A?
ਤਾਂ ਕਿਵੇਂ ਦੇਖਦੇ ਹੋ ਇਸ ਕਾਰਵਾਈ
ਕੋਈ ਕੀਤੀ ਗਈ ਹੈ ਉਹਨਾਂ ਵੱਲੋਂ?
ਦੇਖਣਾ ਕਿ ਇਹ ਐਡੀ ਵੱਡੀ N I A, ਐਡੀ ਵੱਡੀ ਇੰਟੈਲੀਜੈਂਸੀ ਨੂੰ ਬਿਨਾਂ ਕਿਸੇ ਆਧਾਰ ਤੇ, ਬਿਨਾਂ ਕਿਸੇ ਪ੍ਰੂਫ ਦੇ, ਬਿਨਾਂ ਕਿਸੇ ਗਵਾਹ ਦੇ ਕਿਸੇ ਦੇ ਘਰ ਦੀ ਆ ਕੇ ਤਲਾਸ਼ੀ ਲਈ ਜਾਣੀ, ਨਾ ਕੋਈ ਦੱਸਣਾ ਨਾ ਕਰਨਾ, ਇਹ ਤਾਂ ਬਿਲਕੁਲ ਗੁੰਡਾਗਰਦੀ, ਇਹ ਤਾਂ ਸਰਕਾਰ ਦੀ ਬਿਲਕੁਲ ਗੁੰਡਾਗਰਦੀ ਹੈ। ਅਸੀਂ ਅਸੀਂ ਸਾਬਕਾ ਸਰਪੰਚ ਰਹੇ ਹਾਂ ਪਿੰਡ ਦੇ, ਅਸੀਂ ਅੱਜ ਮੋਹਤਬਰ ਬੰਦੇ ਹਾਂ। ਇੱਕ ਸਾਡੇ ਬੂਹੇ ਅੱਗੇ ਲਿਆ ਕੇ ਸੌ ਸੌ ਗੱਡੀ ਖਿਲਾਰ ਕੇ, ਲੇਡੀ ਪੁਲਿਸ ਖਿਲਾਰ ਕੇ, ਸਿਵਲ ਪੁਲਿਸ ਖਿਲਾਰ ਕੇ, ਜਿਵੇਂ ਜਿਵੇਂ ਕੋਈ ਅਸੀਂ ਕਿੱਡੇ ਵੱਡੇ ਕ੍ਰਾਈਮ ਵਾਲੇ ਹੁੰਦੇ ਹਾਂ। ਸਾਡਾ ਸਾਡਾ ਰਿਕਾਰਡ ਵੇਖੋ, ਸਾਡਾ ਥਾਣੇ ਰਿਕਾਰਡ ਚੈੱਕ ਕਰੋ, ਸਾਡਾ ਇਲਾਕੇ 'ਚ ਰਿਕਾਰਡ ਚੈੱਕ ਕਰੋ ਕਿ ਇੱਕ ਆਮ ਸ਼ਰੀਫ ਬੰਦੇ ਦੇ ਘਰ ਦੇ ਆ ਕੇ ਤੁਸੀਂ ਹਾਲਾਤ ਖਰਾਬ ਕਰਦੇ ਪਏ ਹੋ। ਵੀ ਤੁਸੀਂ ਇਹ ਤੁਸੀਂ ਫਿਰ ਕੁਛ ਦੱਸ ਨਹੀਂ ਰਹੇ, ਕੁਛ ਬੋਲ ਨਹੀਂ ਰਹੇ। ਅਸੀਂ ਵਾਰ ਵਾਰ ਪੁੱਛ ਰਹੇ ਹਾਂ, ਦੱਸੋ ਕੀ ਗੱਲ ਹੈ, ਵੀ ਸਾਨੂੰ ਕੋਈ ਦੱਸੋ, ਸਾਥੋਂ ਕੁਛ ਪੁੱਛੋ, ਸਾਥੋਂ ਕੋਈ ਜਵਾਬ ਪੁੱਛੋ ਵੀ ਕੀ ਗੱਲ ਕੀ ਹੈ। ਬਸ ਇੱਕੋ ਹੀ ਗੱਲ, ਸਾਰੇ ਘਰ ਦੀ ਤਲਾਸ਼ੀ, ਤਲਾਸ਼ੀ, ਤਲਾਸ਼ੀ। ਕੋਈ ਸਾਨੂੰ ਦੱਸਿਆ ਵੀ ਤੁਹਾਡੇ ਉਹ ਤੁਹਾਨੂੰ ਜਗਜੀਤ ਸਿੰਘ ਸੰਧੂ ਦੇ ਫੋਨ ਆਉਂਦੇ ਆ, ਤੁਹਾਨੂੰ ਇੱਥੋਂ ਫੋਨ ਆਉਂਦੇ ਆ। ਇਹ ਸਾਨੂੰ ਤਾਂ ਸਾਰੀ ਦਿਹਾੜੀ ਫੋਨ ਆਉਂਦੇ ਆ, ਸਾਨੂੰ ਤਾਂ ਸਾਰੀ ਦਿਹਾੜੀ ਫੋਨ ਆਉਂਦੇ ਆ। ਹਾਂ, ਕਿਉਂਕਿ ਸਾਡੇ ਸਾਡਾ ਬਿਜ਼ਨਸ ਹੈ, ਸਾਡਾ ਹੋਟਲ ਬਿਜ਼ਨਸ ਹੈ, ਸਾਡਾ ਪੈਲਸ ਨੇ, ਸਾਡੇ ਰਿਜ਼ੋਰਟ ਨੇ, ਸਾਡੇ ਕਸਟਮਰ ਨੇ ਸਾਡੇ, ਸਾਨੂੰ ਵਾਰ-ਵਾਰ ਫੋਨ ਸਾਰੇ ਆਉਂਦੇ ਆ। ਹਾਂ, ਸਾਨੂੰ ਜਾਂ ਅਸੀਂ ਕਿਸੇ ਨੂੰ ਰਿਪਲਾਈ ਕੀਤਾ ਹੋਵੇ, ਕਿਸੇ ਨਾਲ ਕਾਲਿੰਗ ਕੀਤੀ ਹੋਵੇ ਕੋਈ, ਸਾਨੂੰ ਕੁਛ ਤਾਂ ਦੱਸਿਆ ਜਾਵੇ। ਪਰ ਬਿਨਾਂ ਕੁਛ ਦੱਸੇ, ਬਿਨਾਂ ਕੁਛ ਕੀਤੇ ਇਹਨਾਂ ਨੇ ਦੋ ਘੰਟੇ ਸਾਨੂੰ ਹਰਾਸਮੈਂਟ ਅਤੇ ਔਰ ਫੋਨ ਨਾਲ ਲੈ ਗਏ ਆ। ਫੋਨ ਦੇ ਵਿੱਚ ਸਾਡਾ ਸਾਰਾ ਡਾਟਾ, ਸਾਡਾ ਬਿਜ਼ਨਸ ਦਾ ਸਾਰਾ ਲੈਣ ਦੇਣ ਹੈ, ਉਹਦੇ ਵਿੱਚ ਸਾਰੇ ਮੈਸੇਜ ਨੇ, ਉਹ ਸਾਰਾ ਉਹਨੂੰ ਬਲੌਕ ਕਰਤਾ। ਅੱਜ ਸਾਨੂੰ ਪ੍ਰੋਬਲਮ ਆ ਰਹੀ ਹੈ, ਅਸੀਂ ਅਸੀਂ ਸਾਨੂੰ ਸਮਝ ਨਹੀਂ ਆ ਰਹੀ ਸੀ ਕਿਹਨੂੰ ਕੀ ਲੈਣਾ ਕੀ ਦੇਣਾ। ਮੋਬਾਇਲ ਦੇ ਵਿੱਚ ਅੱਜ ਕੱਲ੍ਹ ਮੋਬਾਇਲ ਦਾ ਯੁੱਗ ਹੈ, ਸਾਰਾ ਕੁਝ ਮੋਬਾਇਲ ਦੇ ਵਿੱਚ ਹੁੰਦਾ। ਅਤੇ ਸੋ ਆਹ ਇਹ ਅੱਜ ਸਾਡੇ ਨਾਲ ਸੁਬਾਹ ਸਾਡੇ ਨਾਲ ਪ੍ਰਸ਼ਾਸਨ ਨੇ ਜੋ ਇਹ ਐਨ ਆਈ ਏ ਦੀ ਟੀਮ ਨੇ ਬਹੁਤ ਮਾੜਾ ਕੀਤਾ। ਸਾਨੂੰ ਬਿਨਾਂ ਦੱਸੇ, ਬਿਨਾਂ ਕਿਸੇ ਕਸੂਰ ਦੇ, ਬਿਨਾਂ ਕਿਸੇ ਗੱਲ ਦੇ ਹਰਾਸਮੈਂਟ ਕੀਤਾ ਹੈ, ਸਾਨੂੰ ਇਲਾਕੇ ਦੇ ਵਿੱਚ ਬਦਨਾਮ ਕੀਤਾ ਹੈ। ਸਾਨੂੰ ਸਾਡੇ ਸੋਸ਼ਲ ਮੀਡੀਆ 'ਤੇ ਅਸੀਂ ਸਾਡੀਆਂ ਸਾਡੇ ਮੈਰਿਡ ਨੇ ਸਾਡੇ ਬੱਚੇ, ਸਾਡੇ ਬਹੁਤ ਸਾਰੇ, ਮੇਰੀ ਗੁੜੀਆ ਦਾ ਕੈਨੇਡਾ ਤੋਂ ਮੈਨੂੰ ਫੋਨ ਆ ਰਿਹਾ, ਪਾਪਾ ਕੀ ਹੋ ਗਿਆ? ਸਾਨੂੰ ਦੱਸਿਆ ਜਾਵੇ, ਸਾਨੂੰ ਲੋਕਲ ਪੁਲਿਸ ਵੱਲੋਂ, ਸਾਨੂੰ ਐਸ ਐਸ ਪੀ ਵੱਲੋਂ, ਸਾਨੂੰ ਡੀ ਸੀ ਵੱਲੋਂ, ਸਾਨੂੰ ਐਨ ਆਈ ਦੇ ਵੱਲੋਂ ਸਾਨੂੰ ਦੱਸਿਆ ਜਾਵੇ ਕੀ ਕੀ ਗੱਲ ਹੈ, ਕਿਉਂ ਤੁਹਾਨੂੰ ਹਰਾਸਮੈਂਟ ਕੀਤਾ ਗਿਆ, ਜੇ ਸਾਨੂੰ ਇਸ ਚੀਜ਼ ਦਾ ਨਿਆਂ ਦਿੱਤਾ ਜਾਵੇ।
ਕੀ ਨਾਮ ਹੈ ਜੀ ਤੁਹਾਡਾ ਪੂਰਾ?
ਮੇਰਾ ਨਾਮ ਜੀ ਸਰਦੂਲ ਸੰਧੂ। ਹਾਂ।
N I A the raid ਹੋਈ ਹੈ ਜੀ ਅ, ਤੁਹਾਡੇ ਕੀ ਸਰ ਇਹ ਮਾਮ- ਮਾਮਲਾ ਕੀ ਹੋਇਆ ਤੁਹਾਡੇ?
ਸਰ, ਇਹ ਰੇਡ ਅੱਜ ਮੇਰੇ ਘਰ ਪਿੰਡ ਮੱਲਵਾਲ ਜਦੀਦ ਵਿਖੇ ਹੋਈ ਹੈ ਤੇ ਸਰ ਇਹ ਇਨਵੈਸਟੀਗੇਸ਼ਨ ਦਾ ਹੀ ਪਾਰਟ ਹੈ ਤੇ ਉਹਨਾਂ ਨੇ ਘਰ ਦੇ ਵਿੱਚ ਸਾਰੇ ਤਲਾਸ਼ੀ ਲਈ ਹੈ ਤੇ ਮੇਰਾ ਫੋਨ ਵੀ ਚੈੱਕ ਕੀਤਾ, ਸਾਰਾ ਫੋਨ ਬਕਾਇਦਾ ਨਾਲ ਲੈ ਗਏ ਨੇ ਤੇ ਹੋਰ ਮੇਰਾ ਲੈਪਟਾਪ ਵਗੈਰਾ ਵੀ ਚੈੱਕ ਕੀਤਾ ਤੇ ਸੀਸੀਟੀਵੀ ਵਗੈਰਾ ਘਰ ਦੇ ਚੈੱਕ ਕੀਤੇ ਨੇ ਤੇ ਕੁਛ ਉਹਨਾਂ ਨੂੰ ਮਿਲਿਆ ਨਹੀਂ, ਬਟ ਉਹ ਕਹਿੰਦੇ ਸਾਡੇ ਕੋਲ ਕੋਈ ਇਨਪੁਟ ਹੈ ਤੁਹਾਡਾ ਤੇ ਬਾਕੀ ਹੁਣ ਕਹਿੰਦੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਕਰਕੇ ਤੁਹਾਨੂੰ ਇਨਵੈਸਟੀਗੇਸ਼ਨ ਫਿਰ ਪ੍ਰੋਪਰ ਦੱਸ ਦਾਂਗੇ ਕੀ ਮਸਲਾ ਹੈ।
ਕੀ ਅ, ਕੀ ਮਤਲਬ ਕਹਿ ਰਹੇ ਹੈਗੇ ਸੀ, ਕੀ ਐਲੀਗੇਸ਼ਨ ਸੀਗੇ ਤੁਹਾਡੇ?
ਕਹਿੰਦੇ ਕਿ ਕਿ ਤੁਹਾਡੇ ਪਾਕਿਸਤਾਨ ਤੋਂ ਕਾਲ ਤੁਹਾਡੇ ਫੋਨ ਤੋਂ ਹੋਈ ਆ ਤੇ ਮੈਂ ਤਾਂ ਕਹਿਣਾ ਚਾਹ ਰਿਹਾ ਕਿ ਪਿਛਲੇ ਪੰਜ ਸਾਲ ਤੋਂ ਕੋਈ ਮੈਂ ਆਪਣੇ ਫੋਨ ਤੋਂ ਕੋਈ ਕਾਲ ਪਾਕਿਸਤਾਨ ਨਹੀਂ ਕੀਤੀ ਤੇ ਨਾ ਕੋਈ ਮੈਂ ਪਾਕਿਸਤਾਨ ਗਿਆ, ਨਾ ਮੇਰੀ ਫੈਮਿਲੀ 'ਚ ਕੋਈ ਪਿਛਲੇ ਪੰਜ ਸਾਲ ਤੋਂ ਪਾਕਿਸਤਾਨ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਪਾਕਿਸਤਾਨ ਗਿਆ ਸੀ ਮੇਰੇ ਫਾਦਰ ਸਾਹਿਬ ਨਵੰਬਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਜਯੰਤੀ ਤੇ, ਅ, ਨਾਨਕ ਅ, ਅ, ਪਾਕਿਸਤਾਨ ਲਾਹੌਰ ਗਏ ਸੀਗੇ। ਉਸ ਤੋਂ ਬਾਅਦ ਨਹੀਂ ਕੋਈ ਗਿਆ ਤੇ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਲੇਟੈਸਟ ਇਨਪੁਟ ਮਿਲਿਆ ਜਾਂ ਕੀ ਇਹਨਾਂ ਨੂੰ ਗਲਤਫਹਿਮੀ ਹੋਈ ਆ ਤੇ ਉਹ ਇਨਵੈਸਟੀਗੇਸ਼ਨ ਕਰਕੇ ਦੱਸ ਦੇਣਗੇ ਜੀ।